ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਆਪਸੀ ਕਾਟੋ ਕਲੇਸ਼ ਇੱਕ ਵਾਰ ਠੰਡੇ ਬਸਤੇ ਦੇ ਵਿੱਚ ਪੈ ਗਿਆ ਹੈ, ਜਿਸ ਤਰ੍ਹਾਂ ਅੱਜ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh ਨੇ ਕਿਹਾ, ਇੱਕ ਹੋਰ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇੱਕ ਪਾਸੇ ਉਹ ਗੁਰੂ ਘਰ ਦੇ ਵਜ਼ੀਰ ਨੇ, ਦੂਸਰੇ ਪਾਸੇ ਉਹ ਅਵਾ ਤਵਾ ਬੋਲਣ ਲੱਗਿਆ, ਚਾਹੇ ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਵੇ, ਚਾਹੇ ਉਹ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh ਹੋਣ, ਯਾਨੀ ਕਿ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਈਏ ਕਿ ਇਹਨਾਂ ਨੇ ਇਹਨਾਂ ਨੇ ਆਪਣੇ ਸ਼ਬਦਾਂ ਤੇ ਕੰਟਰੋਲ ਬਿਲਕੁਲ ਬਿਲਕੁਲ ਨਹੀਂ ਕੀਤਾ। ਇੱਕ ਹੋਰ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਉੱਤੇ ਆਪਣਾ ਅਸਲੀ ਰੂਪ ਦਿਖਾ ਰਹੇ ਨੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh. ਪਹਿਲਾਂ ਵੀਡੀਓ ਦੇਖਦੇ ਹਾਂ, ਫਿਰ ਗੱਲਬਾਤ ਕਰਾਂਗੇ ਕਿ ਹੁਣ Virsa singh Valtoha ਸਹੀ ਹੈ ਕਿ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh, ਯਾਨੀ ਕਿ Virsa singh Valtoha ਅਤੇ ਜਥੇਦਾਰ Giani Harpreet singh ਦੇ ਵਿੱਚੋਂ ਦੋਨਾਂ ਦੇ ਵਿੱਚੋਂ ਕੌਣ ਠੀਕ ਤੇ ਕੌਣ ਗਲਤ ਹੈ, ਇਸ ਦਾ ਜਿਹੜਾ ਅੰਦਾਜ਼ਾ ਹੈ ਤੁਸੀਂ ਲਾਉਣਾ ਹੈ। ਇਸ ਬਸ ਇਸ ਬਾਰੇ ਪੰਥ ਨੂੰ ਸੋਚਣਾ ਚਾਹੀਦਾ ਹੈ ਕਿ ਇਹਨਾਂ ਦੋਹਾਂ ਦੇ ਵਿੱਚੋਂ ਗਲਤ ਕੌਣ ਹੈ। ਪਹਿਲਾਂ ਵੀਡੀਓ ਸੁਣੋ।
ਜਵਾਬ ਦੇ ਦਿਓ ਜੀ। ਹਾਂ, ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ ਯਾਰ। ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਸਾਲੇ ਉਹ ਉਹਦਾ ਬਣ ਜਾਂਦਾ ਹੈ।
ਇਹ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ ਹੈ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਤੁਸੀਂ ਕਿਸੇ ਮਰਜ਼ੀ, ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਹੈ ਉਹ।
ਦਾ ਜਵਾਬ ਦੇ ਦਿਓ ਜੀ।
ਦੇਖੋ ਕਿਸ ਤਰ੍ਹਾਂ ਤੇ ਕਿਵੇਂ ਕੁੱਦ-ਕੁੱਦ ਕੇ ਪੈ ਰਹੇ ਨੇ Virsa singh Valtoha ਨੂੰ। ਅਸੀਂ ਨਾ ਤੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh ਦੀ ਸਪੋਰਟ ਕਰਦੇ ਹਾਂ, ਨਾ Virsa singh Valtoha ਦੀ, ਕਿਉਂਕਿ Virsa singh Valtoha ਵੱਲੋਂ ਵੀ ਕਈ ਬੱਜਰ ਗੁਨਾਹ, ਬੱਜਰ ਗਲਤੀਆਂ ਹੋਈਆਂ ਹੋਣਗੀਆਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਨਾਲ, ਯਾਨੀ ਕਿ ਆਪਣੇ ਸ਼ਬਦਾਂ ਦੀ ਗਰਿਮਾ, ਮਾਨ ਮਰਿਆਦਾ, ਯਾਨੀ ਕਿ ਆਊਟ ਆਫ ਕੰਟਰੋਲ ਹੋ ਗਏ। ਇੱਕ ਪਾਸੇ ਗਾਲੀ ਗਲੋਚ ਕਰ ਰਹੇ ਨੇ, ਸਾਲਾ ਸ਼ਬਦ ਦੀ ਵਰਤ ਕਰ ਰਹੇ ਨੇ, ਭੈਣਚੋ ਸ਼ਬਦ ਦੀ ਵਰਤ ਕਰ ਰਹੇ ਨੇ, ਯਾਨੀ ਕਿ ਉਹਨਾਂ ਨੇ ਪਹਿਲੇ ਕਿਹਾ ਕਿ ਮੈਂ ਮਲਵਈ ਹਾਂ, ਮਲਵਈ ਇਲਾਕੇ ਦੇ ਵਿੱਚ ਜਿਹੜੀ ਗਾਲ ਕੱਢੀ ਜਾਂਦੀ ਹੈ ਉਹ ਅਕਸਰ ਹੀ ਸਾਡੇ ਮੂੰਹ ਤੇ ਆ ਜਾਂਦੀ ਹੈ, ਲੇਕਿਨ ਇੱਥੇ ਗਾਲ ਕੱਢਣ ਜਾਂ ਗਾਲ ਬੋਲਣ ਦਾ ਤਰੀਕਾ ਨਹੀਂ, ਇੱਥੇ ਤਰੀਕਾ ਹੈ ਕਿ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ, ਉਹ ਵੀ ਗੁਰੂ ਘਰ ਦੇ ਵਜ਼ੀਰ, ਜਿਨ੍ਹਾਂ ਉੱਤੇ ਪੰਥ ਨੂੰ ਮਾਣ ਹੋਣਾ ਚਾਹੀਦਾ ਹੈ, ਲੇਕਿਨ ਇੱਥੇ ਪੰਥ ਦੇ ਅਹੁਦੇਦਾਰ ਆਪ ਹੀ ਗਾਲਾਂ ਕੱਢ ਰਹੇ ਨੇ।
ਹੋ ਸਕਦਾ ਹੈ ਕਿ Virsa singh Valtoha ਨੇ ਉਸ ਨੂੰ ਭੜਕਾਇਆ ਹੋਵੇ, ਵਾਰ-ਵਾਰ ਉਸ ਨੂੰ ਸ਼ਬਦਾਂ ਦੇ ਲਈ ਟੌਰਚਰ ਕੀਤਾ ਹੋਵੇ, ਗੁੱਸੇ ਦੇ ਵਿੱਚ ਆ ਕੇ ਭੜਕੇ ਹੋਣ। ਲੇਕਿਨ ਜਿਸ ਤਰ੍ਹਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਦੂਸਰੇ ਪਾਸੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh, ਇਹਨਾਂ ਦੋਨਾਂ ਦੀਆਂ ਵੀਡੀਓ ਜਿਹੜੀਆਂ ਨੇ ਵਾਰ-ਵਾਰ ਸੋਸ਼ਲ ਮੀਡੀਆ ਤੇ ਟਰੋਲ ਕੀਤੀਆਂ ਜਾ ਰਹੀਆਂ ਨੇ, ਤੰਜ ਕੱਸ ਰਹੇ ਨੇ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ ਇਹਨਾਂ ਤਖਤ ਦੇ ਜਥੇਦਾਰ ਨੂੰ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ Virsa singh Valtoha ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਐਂਟਰ ਕਰਦੇ ਨੇ ਜਾਂ ਨਹੀਂ ਕਰਦੇ। ਇਹ ਵੀਡੀਓ ਜਿਹੜੀ ਦਿਖਾਈ ਹੈ, ਇਹ ਹੁਣੇ ਆਈ ਹੈ, ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਕਿ ਕਿਤੇ ਤੂੰ ਤੜਕ ਕਰਕੇ ਗੱਲ ਕਰ ਰਹੇ ਨੇ Virsa singh Valtoha ਦੇ ਨਾਲ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh. ਧੰਨਵਾਦ।